ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਅਸੀਂ ਜਦ ਵੀ ਗੁਰੂ ਘਰਾਂ 'ਚ ਜਾਂਦੇ ਹਾਂ ਤਾਂ ਸਾਨੂੰ ਨਿਸ਼ਾਨ ਸਾਹਿਬ ਲੱਗੇ ਵਿਖਾਈ ਦਿੰਦੇ ਨੇ, ਜਿਨ੍ਹਾਂ ਤੇ ਕੇਸਰੀ ਜਾਂ ਨੀਲੇ ਰੰਗ ਦੇ ਪੁਸ਼ਾਕੇ ਪਾਏ ਹੁੰਦੇ ਨੇ। ਪਰ ਹੁਣ ਕੇਸਰੀ ਰੰਗ ਨੂੰ ਲੈ ਕੇ ਇੱਕ ਅਹਿਮ ਫੈਸਲਾ ਆਇਆ ਹੈ। ਪੁਸ਼ਾਕੇ ਦੇ ਰੰਗਾਂ ਨੂੰ ਲੈ ਕੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਫੈਸਲਾ ਸੁਣਾਇਆ ਗਿਆ ਹੈ। ਨਿਸ਼ਾਨ ਸਾਹਿਬ ਦੇ ਪੁਸ਼ਾਕੇ ਦੇ ਰੰਗ ਦੀ ਦੁਵਿਧਾ ਦੂਰ ਕਰਨ ਲਈ ਸਰਕੂਲਰ ਜਾਰੀ ਕੀਤਾ ਗਿਆ ਹੈ। ਸਿਰਫ ਬਸੰਤੀ ਜਾਂ ਸੁਰਮਈ ਹੋਵੇ ਨਿਸ਼ਾਨ ਸਾਹਿਬ ਦੇ ਪੁਸ਼ਾਕੇ ਦਾ ਰੰਗ। ਨਿਸ਼ਾਨ ਸਾਹਿਬ ਦੇ ਪੁਸ਼ਾਕੇ ਦੇ ਰੰਗ ਨੂੰ ਲੈ ਕੇ ਦੁਵਿਧਾ ਦੂਰ ਕਰਨ ਲਈ ਜਾਰੀ ਕੀਤਾ ਗਿਆ ਸਰਕੂਲਰ। ਕਿਹਾ ਗਿਆ ਕਿ ਸਾਡਾ ਸਰਕੂਲਰ ਕਿਸੇ ਧਰਮ ਜਾਂ ਭਗਵੇ ਰੰਗ ਦੇ ਖਿਲਾਫ ਨਹੀਂ, ਸਿਰਫ ਰਹਿਤ ਮਰਿਆਦਾ ਦੀ ਇਨ ਬਿਨ ਪਾਲਣਾ ਲਈ ਇਹ ਫੈਸਲਾ ਲਿਆ ਗਿਆ। ਸਰਕੂਲਰ ਨੂੰ ਕਿਸੇ ਧਰਮ ਨਾਲ ਜੋੜ ਕੇ ਬੇਲੋੜਾ ਵਿਵਾਦ ਨਾ ਪੈਦਾ ਕੀਤਾ ਜਾਵੇ। ਫੈਸਲਾ ਨਵਾਂ ਨਹੀਂ, ਤੈਅ ਰਹਿਤ ਮਰਿਆਦਾ ਦੀ ਪਾਲਣਾ ਦੇ ਲਈ ਜਾਰੀ ਕੀਤਾ ਗਿਆ ਸਰਕੂਲਰ। ਨਿਸ਼ਾਨ ਸਾਹਿਬ ਦੇ ਸਿਰੇ ਤੇ ਸਰਬਲੋਹ ਦਾ ਭਾਲਾ ਜਾਂ ਖੰਡਾ ਹੋਵੇ।
ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਕਿ ਜਿਹੜਾ ਰੰਗ ਉਸ ਸਮੇਂ ਉਸ ਰਹਿਤ ਮਰਯਾਦਾ ਵਿੱਚ ਦਿੱਤਾ ਗਿਆ ਸੀ, ਜਿਹੜੀ ਕਿ ਸਰਬ ਪ੍ਰਵਾਨਿਤ ਆ, ਉਸ ਰੰਗ ਨੂੰ ਹੀ ਜਿਹੜਾ ਸਨਮਾਨ ਦਿੱਤਾ ਜਾਵੇ। ਸੋ ਇਹਦੇ ਨਾਲ ਇਹ ਮਤਲਬ ਨਹੀਂ ਹੈ ਕਿ ਇੱਥੇ ਜੀ ਭਗਵਾਂ ਦੇ ਖਿਲਾਫ ਹੈ ਜਾਂ ਕਿਸੇ ਹੋਰ ਦੇ ਖਿਲਾਫ ਹੈ, ਇਹ ਬੇਲੋੜਾ ਵਿਵਾਦ ਪੈਦਾ ਕੀਤਾ ਜਾ ਰਿਹਾ। ਸਿੱਖਾਂ ਦੀ ਰਹਿਤ ਮਰਯਾਦਾ ਦੇ ਨੂੰ ਧਿਆਨ 'ਚ ਨਾ ਰੱਖਦਿਆਂ ਪਿਛਲੇ ਸਮੇਂ ਰੰਗ ਜੇ ਤਬਦੀਲ ਹੋਏ ਨੇ ਤਾਂ ਉਹਨਾਂ ਦੇ ਵਿੱਚ ਸੁਧਾਰ ਕੀਤਾ ਗਿਆ। ਸੋ ਇਸ ਕਰਕੇ ਸੰਗਤ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਸ ਵਿੱਚ ਕੋਈ ਨਵਾਂ ਨਹੀਂ ਕੀਤਾ ਗਿਆ। ਜੋ ਅੱਜ ਤੋਂ 1930 ਦੇ ਵਿੱਚ ਜੋ ਰਹਿਤ ਮਰਯਾਦਾ ਬਣਾਉਣ ਵੇਲੇ ਫੈਸਲਾ ਲਿਆ ਗਿਆ ਸੀ, ਉਸ ਵਿੱਚ ਜਿਹੜੇ ਰੰਗ ਦੱਸੇ ਗਏ ਸੀ, ਜਿਹਦੇ ਵਿੱਚ ਬਸੰਤੀ ਰੰਗ ਆ ਤੇ ਦੂਸਰਾ ਜਿਹੜਾ ਨੀਲਾ ਰੰਗ ਦੱਸਿਆ ਗਿਆ, ਜਿਹੜਾ ਕਿ ਨਿਸ਼ਾਨ ਸਾਹਿਬ ਨਿਹੰਗ ਸਿੰਘਾਂ ਦਾ ਝੁਲਦਾ, ਉਹ ਰੰਗ ਦੱਸੇ ਗਿਆ ਕਿ ਇਹ ਰੰਗਾਂ ਦੇ ਨਿਸ਼ਾਨ ਸਾਹਿਬ ਝੁਲਾਏ ਜਾਣ।
ਐਸਜੀਪੀਸੀ ਨੇ ਇੱਥੇ ਇਹ ਵੀ ਸਾਫ਼ ਕਰ ਦਿੱਤਾ ਹੈ ਕਿ ਇਹ ਫੈਸਲਾ ਕਿਸੇ ਧਰਮ ਜਾਂ ਭਗਵੇ ਰੰਗ ਦੇ ਖਿਲਾਫ ਨਹੀਂ, ਸਗੋਂ ਇਹ ਫੈਸਲਾ ਪੁਰਾਤਨ ਸਿੱਖ ਮਰਿਆਦਾ ਤੋਂ ਸੰਗਤ ਨੂੰ ਜਾਣੂ ਕਰਵਾਉਣ ਦੇ ਲਈ ਲਿਆ ਗਿਆ ਹੈ। ਨਾਲ ਹੀ ਇੱਥੇ ਇਹ ਵੀ ਸਾਫ਼ ਕੀਤਾ ਗਿਆ ਹੈ ਕਿ ਇਸ ਫੈਸਲੇ ਨੂੰ ਕਿਸੇ ਵੀ ਧਰਮ ਨਾਲ ਜੋੜ ਕੇ ਬੇਲੋੜਾ ਵਿਵਾਦ ਪੈਦਾ ਨਾ ਕੀਤਾ ਜਾਵੇ। PTC News ਦੇ ਲਈ ਅੰਮ੍ਰਿਤਸਰ ਤੋਂ ਮਨਿੰਦਰ ਮੋਂਗਾ ਦੀ ਰਿਪੋਰਟ।